ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਣੇ। ਆਪਣੀ ਅੱਜ ਦੀ ਕਹਾਣੀ ਕੱਲ੍ਹ ਦੀ ਕਹਾਣੀ ਦੀ ਤਰ੍ਹਾਂ ਹੀ ਇੱਕ ਬਹੁਤ ਦਰਦਨਾਕ ਕਹਾਣੀ ਆ, ਬਿਲਕੁਲ ਸੱਚੀ ਘਟਨਾ। ਇਹ ਘਟਨਾ ਸੁਣ ਕੇ ਕਿਸੇ ਦਾ ਵੀ ਦਿਲ ਆ ਜਿਹੜਾ ਉਹ ਦੁਖੀ ਹੋ ਜੂ ਤੇ ਅਸੀਂ ਇਹ ਸੋਚਣ ਲਈ ਹੈਰਾਨ ਹੋ ਜਾਂਗੇ, ਸੋਚਣ ਲਈ ਮਜਬੂਰ ਹੋ ਜਾਂਗੇ, ਸੁਣ ਕੇ ਹੈਰਾਨ ਹੋ ਜਾਂਗੇ ਵੀ ਕੀ ਇਹੋ ਜਿਹਾ ਕੁਝ ਵਾਕਿਆ ਹੀ ਸਾਡੇ ਸਮਾਜ ਦੇ ਵਿੱਚ ਵਾਪਰ ਰਿਹਾ। ਪਿਛਲੇ ਮਹੀਨਿਆਂ ਦੇ ਵਿੱਚ ਇੱਕ ਨਿਊਜ਼ ਆਈ ਸੀ ਅਖਬਾਰ ਦੇ ਵਿੱਚ। ਉਸ ਨਿਊਜ਼ ਨੂੰ ਘੋਖਣ ਤੋਂ ਬਾਅਦ ਜੋ ਗੱਲ ਸਾਹਮਣੇ ਆਈ, ਹੈਡਿੰਗ ਸੀ ਕਿ ਇੱਕ 12 ਸਾਲ ਦੀ ਬੱਚੀ ਨੇ ਬੱਚੇ ਨੂੰ ਦਿੱਤਾ ਬਾਥਰੂਮ ਦੇ ਵਿੱਚ ਜਨਮ ਸਕੂਲ ਦੇ ਵਿੱਚ। ਇਹ ਗੱਲ ਜਦੋਂ ਆਪਾਂ ਕੋਈ ਵੀ ਇਸ ਤਰ੍ਹਾਂ ਦੀ ਹੈਡਿੰਗ ਪੜ੍ਹਦੇ ਹਾਂ ਤੇ ਆਪਾਂ ਸੋਚਣ ਲਈ ਮਜਬੂਰ ਹੁੰਦੇ ਹਾਂ ਵੀ ਇਹ ਕਿਵੇਂ ਪੋਸੀਬਲ ਹੋ ਸਕਦਾ, ਪਰ ਅਸਲ ਵਿੱਚੋਂ ਕੀ ਗੱਲ ਹੁੰਦੀ ਆ ਉਹ ਮੈਂ ਤੁਹਾਡੇ ਨਾਲ ਸਾਂਝੀ ਕਰਦੀ ਹਾਂ। ਪ੍ਰੀਤ ਆਪਣੇ ਮਾਪਿਆਂ ਦੀ ਇਕਲੌਤੀ ਧੀ ਆ, ਉਹਦੇ ਕੋਈ ਭੈਣ ਭਰਾ ਨਹੀਂ ਹੈਗਾ। ਤੇ ਜਦੋਂ ਪ੍ਰੀਤ ਹੋਈ ਤਾਂ ਉਹਦੇ ਮੰਮੀ ਪਾਪਾ ਨੇ ਬਹੁਤ ਮਤਲਬ ਖੁਸ਼ੀ ਮਨਾਈ। ਵੈਸੇ ਤਾਂ ਦੇਖੋ ਸਾਰੇ ਮਾਪਿਆਂ ਨੂੰ ਹੁੰਦਾ ਵੀ ਜੇ ਸਾਡੇ ਇੱਕ ਧੀ ਆ ਸਾਡੇ ਪੁੱਤ ਵੀ ਹੋਵੇ, ਪਰ ਉਹਨਾਂ ਦੇ ਸਿਰਫ ਇੱਕ ਧੀ ਸੀ ਤੇ ਪ੍ਰੀਤ ਦੇ ਪਾਪਾ ਨੇ ਆਪਣੀ ਧੀ ਦੀ ਪਰਵਰਿਸ਼ ਕਰਨ ਵਿੱਚ ਕੋਈ ਕਮੀ ਨਹੀਂ ਛੱਡੀ। ਆਪਾਂ ਅਕਸਰ ਕੁੜੀਆਂ ਨੂੰ ਜਦੋਂ ਪੜ੍ਹਨ ਭੇਜਦੇ ਹਾਂ ਤੇ ਆਪਾਂ ਨੂੰ ਫਿਕਰ ਹੁੰਦਾ ਹੈ ਨਾ ਵੀ ਸਾਡੇ ਬੱਚੇ ਆ ਜਿਹੜੇ ਕਿਤੇ ਉਹ ਗਲਤ ਰਸਤੇ ਨਾ ਚਲੇ ਜਾਣ। ਪ੍ਰੀਤ ਜਦੋਂ 12 ਸਾਲ ਦੀ ਹੋਈ ਤਾਂ ਉਹ ਗਰਲਜ਼ ਸਕੂਲ ਦੇ ਵਿੱਚ ਹੀ ਪੜ੍ਹ ਰਹੀ ਸੀ ਸ਼ੁਰੂ ਤੋਂ ਲੈ ਕੇ। ਉਦੋਂ ਵੀ ਉਹ ਗਰਲਜ਼ ਸਕੂਲ ਦੇ ਵਿੱਚ ਪੜ੍ਹਦੀ ਆ। ਘਰੋਂ ਉਹ ਵੈਨ 'ਤੇ ਚੜ੍ਹਦੀ ਆ, ਸਕੂਲ ਜਾਂਦੀ ਆ ਤੇ ਸਿੱਧੀ ਉਹ ਘਰ ਆਉਂਦੀ ਆ, ਬਸ ਟਿਊਸ਼ਨ ਜਾਂਦੀ ਆ, ਹੋਰ ਉਹ ਕਿਸੇ ਦੇ ਨਹੀਂ ਜਾਂਦੀ। ਸ਼ਹਿਰ ਦੀ ਕੁੜੀ ਸੀ ਪ੍ਰੀਤ। ਤੇ ਇੱਕ ਦਿਨ ਸਕੂਲ ਦੇ ਵਿੱਚ ਕੋਈ ਨਾ ਪ੍ਰੋਗਰਾਮ ਸੀਗਾ, ਪ੍ਰੋਗਰਾਮ ਸੀ ਤੇ ਪ੍ਰੀਤ ਆ ਜਿਹੜੀ ਉਹ ਬਾਥਰੂਮ ਜਾਂਦੀ ਆ, ਮੁੜ ਕੇ ਉਹ ਕਾਫੀ ਦੇਰ ਬਾਹਰ ਨਹੀਂ ਆਈ। ਉਹਦੇ ਨਾਲ ਦੀਆਂ ਜਿਹੜੀਆਂ ਕੁੜੀਆਂ ਸੀਗੀਆਂ ਉਹ ਜਿਹੜਾ ਦਰਵਾਜ਼ਾ ਉਹ ਨੌਕ ਕਰਦੀਆਂ ਨੇ, ਉਹ ਕਹਿੰਦੀਆਂ ਪ੍ਰੀਤ ਤੈਨੂੰ ਕਿੰਨਾ ਟਾਈਮ ਹੋ ਗਿਆ ਅੰਦਰ ਗਈ ਨੂੰ, ਤੂੰ ਆਈ ਨਹੀਂ। ਤੇ ਅੰਦਰੋਂ ਕੋਈ ਆਵਾਜ਼ ਨਹੀਂ ਆਉਂਦੀ। ਬੱਚੀਆਂ ਨੂੰ ਇਹ ਹੁੰਦਾ ਵੀ ਚੱਲ ਜੇ ਉਹ ਅੰਦਰ ਵੀ ਹੈ ਤਾਂ ਬੋਲੇ ਤਾਂ ਸਹੀ। ਕਾਫੀ ਟਾਈਮ ਤਾਂ ਉਹ ਖੜੀਆਂ ਰਹਿੰਦੀਆਂ ਵੀ ਚੱਲ ਆ ਜੂਗੀ ਆ ਜੂਗੀ, ਵੀ ਆਪਣੀ ਆਵਾਜ਼ ਨਹੀਂ ਸੁਣੀ ਹੋਣੀ। ਪਰ ਜਦੋਂ ਉਹ ਨਹੀਂ ਆਉਂਦੀ ਤਾਂ ਜਿਹੜੀਆਂ ਕੁੜੀਆਂ ਨੇ ਉਹ ਇੱਕ ਮੈਡਮ ਕੋਲ ਜਾਂਦੀਆਂ ਨੇ ਤੇ ਮੈਡਮ ਨੂੰ ਕਹਿੰਦੀਆਂ ਕਿ ਮੈਡਮ ਵੀ ਪ੍ਰੀਤ ਵਾਸ਼ਰੂਮ 'ਚ ਗਈ ਆ, ਬਹੁਤ ਟਾਈਮ ਦੀ ਗਈ ਆ, ਵੀ ਉਹ ਬਾਹਰ ਨਹੀਂ ਆਈ ਤੇ ਨਾ ਹੀ ਉਹ ਆਵਾਜ਼ ਦੇ ਰਹੀ ਆ ਅੰਦਰੋਂ। ਚਲੋ ਮੈਡਮ ਆ ਜਿਹੜੇ ਉਹ ਬੱਚੀਆਂ ਦੇ ਨਾਲ ਆਉਂਦੇ ਹੈਗੇ, ਆ ਕੇ ਉਹ ਵੀ ਆਵਾਜ਼ ਮਾਰਦੇ ਆ ਪ੍ਰੀਤ ਪ੍ਰੀਤ, ਪਰ ਪ੍ਰੀਤ ਦੀ ਅੰਦਰੋਂ ਆਵਾਜ਼ ਨਹੀਂ ਆ ਰਹੀ ਹੁੰਦੀ।
ਚਲੋ ਹੈ ਨਾ ਰੌਲਾ ਪੈ ਜਾਂਦਾ, ਗੱਲ ਐਂ ਹੋ ਜਾਂਦੀ ਹੈ ਵੀ ਬਾਥਰੂਮ ਦੇ ਵਿੱਚ ਕੁੜੀ ਨੂੰ ਕੀ ਹੋ ਗਿਆ, ਕੀ ਹੋ ਗਿਆ। ਅਤੇ ਫਿਰ ਨਾ ਜਿਹੜਾ ਸਕੂਲ ਦਾ ਗਾਰਡ ਆ ਉਹਨੂੰ ਬੁਲਾਇਆ ਜਾਂਦਾ। ਉਹਨੂੰ ਬੁਲਾ ਕੇ ਜਿਹੜਾ ਗੇਟ ਆ ਉਹ ਤੁੜਵਾਇਆ ਜਾਂਦਾ। ਜਦੋਂ ਉਹ ਗੇਟ ਤੋੜਦਾ ਅਤੇ ਮੈਡਮ ਅੰਦਰ ਜਾਂਦੇ ਆ। ਮੈਡਮ ਅੰਦਰ ਜਾ ਕੇ ਉਹਨਾਂ ਨੂੰ ਚੱਕਰ ਆ ਜਾਂਦਾ ਪ੍ਰੀਤ ਦੀ ਹਾਲਤ ਵੇਖ ਕੇ, ਕਿਉਂਕਿ ਪ੍ਰੀਤ ਬਾਥਰੂਮ ਦੇ ਵਿੱਚ ਡਿੱਗੀ ਪਈ ਸੀ, ਬੇਹੋਸ਼ ਸੀ ਅਤੇ ਉਹਦੇ ਨਾਲ ਮਤਲਬ ਬਲੀਡਿੰਗ ਬਹੁਤ ਜ਼ਿਆਦਾ ਹੋ ਰਹੀ ਸੀ, ਕੱਪੜੇ ਉਹਦੇ ਗੰਦੇ ਹੋ ਚੁੱਕੇ ਸੀ। ਅਤੇ ਮੈਡਮ ਵੀ ਡਰ ਜਾਂਦੀ ਆ ਵੀ ਆਹ ਕੀ ਹੋ ਗਿਆ। ਚਲੋ ਸਾਰੇ ਹੈ ਨਾ ਜਿਹੜੇ ਮੈਡਮ ਨੇ, ਟੀਚਰ ਨੇ, ਉਹ ਇਕੱਠੇ ਹੋ ਕੇ ਬੱਚੀ ਨੂੰ ਚੁੱਕਦੇ ਆ, ਸੰਭਾਲਦੇ ਆ, ਉਹਦੇ ਕੱਪੜੇ ਵਗੈਰਾ ਸੈੱਟ ਕਰਦੇ ਆ ਅਤੇ ਉਸ ਤੋਂ ਬਾਅਦ ਉਹਨੂੰ ਐਮਰਜੈਂਸੀ ਹੀ ਹੋਸਪਿਟਲ ਦੇ ਵਿੱਚ ਲੈ ਕੇ ਜਾਇਆ ਜਾਂਦਾ, ਗੱਡੀ ਦੇ ਵਿੱਚ ਪਾਇਆ ਜਾਂਦਾ ਅਤੇ ਪ੍ਰੀਤ ਦੇ ਪੇਰੈਂਟਸ ਨੂੰ ਫੋਨ ਕਰ ਦਿੱਤਾ ਜਾਂਦਾ। ਇੱਕ ਪਾਸੇ ਤਾਂ ਸਕੂਲ ਵਾਲਿਆਂ ਨੂੰ ਇਹ ਸੀ ਵੀ ਜੇ ਇਹ ਖਬਰ ਮੀਡੀਆ 'ਚ ਜਾਊ ਤਾਂ ਸਾਡੇ ਸਕੂਲ ਦੀ ਬਦਨਾਮੀ ਹੋਊ। ਚਲੋ ਪ੍ਰਿੰਸੀਪਲ ਮੈਡਮ ਆ ਜਿਹੜੀ ਉਹ ਆਪ ਐਕਸ਼ਨ ਲੈਂਦੇ ਆ, ਹੋਸਪਿਟਲ ਦੇ ਵਿੱਚ ਐਡਮਿਟ ਕਰਦੇ ਆ, ਮਾਂ ਪਿਓ ਨੂੰ ਬੁਲਾਉਂਦੇ ਆ। ਜਦੋਂ ਮਾਂ ਪਿਓ ਆਉਂਦੇ ਹੈਗੇ ਅਤੇ ਬੱਚੀ ਦੀ ਜਿਹੜੀ ਮਾਂ ਗੀ ਉਹ ਕਹਿੰਦੀ ਵੀ ਘਰੋਂ ਤਾਂ ਠੀਕ ਠਾਕ ਗਈ ਹੈ ਇਹ, ਪਰ ਕਈ ਮਹੀਨੇ ਹੋ ਗਏ, 2-3 ਮਹੀਨੇ ਹੋ ਗਏ, ਇਹ ਚੁੱਪਚਾਪ ਰਹਿੰਦੀ ਸੀ, ਵੀ ਘੱਟ ਗੱਲ ਕਰਦੀ ਸੀ। ਅਤੇ ਚਲੋ ਡਾਕਟਰ ਜਿਹੜੇ ਚੈੱਕਅਪ ਕਰਦੇ ਆ, ਜਦੋਂ ਚੈੱਕਅਪ ਕੀਤਾ ਜਾਂਦਾ ਤਾਂ ਹੋਰ ਵੀ ਹੈਰਾਨੀ ਦੀ ਗੱਲ ਇਹ ਸਾਹਮਣੇ ਆਉਂਦੀ ਆ ਵੀ ਜਿਹੜੀ ਬੱਚੀ ਸੀ ਉਹ 1-1.5 ਮਹੀਨੇ ਦੀ ਪ੍ਰੈਗਨੈਂਟ ਸੀ ਅਤੇ ਉਹਨੂੰ ਬੱਚਾ ਗਿਰਾਉਣ ਦੀ ਕੋਈ ਦਵਾਈ ਦਿੱਤੀ ਗਈ ਸੀ, ਜਿਸ ਕਰਕੇ ਉਹ ਜਿਹੜਾ ਭਰੂਣ ਸੀ ਉਹ ਜਦੋਂ ਹੈ ਨਾ ਬਲੀਡਿੰਗ ਰਾਹੀਂ ਬਾਹਰ ਆਇਆ ਅਤੇ ਬੱਚੀ ਨੂੰ ਤਕਲੀਫ ਹੋਈ, ਕਿਉਂਕਿ ਬੱਚੀ ਬਹੁਤ ਛੋਟੀ ਸੀ। ਡਾਕਟਰ ਹੈਰਾਨ ਰਹਿ ਜਾਂਦੇ ਆ ਵੀ ਇਸ ਤਰ੍ਹਾਂ ਇੰਨੀ ਛੋਟੀ ਬੱਚੀ ਨੂੰ ਮਤਲਬ ਉਹਦਾ ਅਬੋਰਸ਼ਨ ਕਰਨ ਲਈ ਦਵਾਈ ਦਿੱਤੀ ਗਈ, ਉੱਤੋਂ ਉਹਦੀ ਕੇਅਰ ਨਾ ਕੀਤੀ ਗਈ। ਅਤੇ ਡਾਕਟਰ ਆ ਜਿਹੜੇ ਉਹ ਪ੍ਰਿੰਸੀਪਲ ਨੂੰ ਅਤੇ ਬੱਚੀ ਦੇ ਮਾਂ ਪਿਓ ਨੂੰ ਬੁਲਾ ਕੇ ਉਹਨਾਂ ਨੂੰ ਸਾਰੀ ਗੱਲ ਨਾਲ ਜਾਣੂ ਕਰਵਾਉਂਦੇ ਆ। ਹੁਣ ਜਿਹੜੇ ਬੱਚੀ ਦੇ ਪੇਰੈਂਟਸ ਸੀ ਉਹ ਸਕੂਲ 'ਤੇ ਇਲਜ਼ਾਮ ਲਾ ਰਹੇ ਸੀ ਕਿ ਸਕੂਲ ਦੇ ਵਿੱਚ ਹੀ ਸਾਡੀ ਬੱਚੀ ਨਾਲ ਕੁਛ ਇੱਦਾਂ ਦਾ ਹੋਇਆ, ਪਰ ਪ੍ਰਿੰਸੀਪਲ ਕਹਿ ਰਹੀ ਸੀ ਕਿ ਤੁਸੀਂ ਆਪਣੀ ਬੱਚੀ ਦਾ ਖੁਦ ਧਿਆਨ ਨਹੀਂ ਰੱਖਿਆ ਅਤੇ ਦੋਸ਼ ਵੀ ਸਕੂਲ 'ਤੇ ਦਿੰਦੇ ਹੋ। ਪਰ ਗੱਲ ਇਹ ਸੀ ਵੀ ਬੱਚੀ ਨਾਲ ਜੋ ਕੁਝ ਹੋਇਆ, ਬੱਚੀ ਬੇਹੋਸ਼ ਹੋਈ, ਉਹ ਸਕੂਲ 'ਚ ਹੋਈ ਸੀ। ਹੁਣ ਪ੍ਰਿੰਸੀਪਲ ਨੂੰ ਡਰ ਵੀ ਸੀ। ਫਿਰ ਉਹ ਪੇਰੈਂਟਸ ਨੂੰ ਕਹਿੰਦੀ ਹੈ ਕਿ ਆਪਾਂ ਇਸ ਗੱਲ ਦੀ ਤਹਿ ਤੱਕ ਜਾਵਾਂਗੇ, ਪਰ ਤੁਸੀਂ ਪਲੀਜ਼ ਰੌਲਾ ਨਾ ਪਾਓ। ਦੇਖੋ ਤੁਹਾਡੀ ਵੀ ਬੱਚੀ ਆ, ਕੱਲ੍ਹ ਨੂੰ ਮੁਟਿਆਰ ਹੋਣਾ, ਇਹਦਾ ਵਿਆਹ ਹੋਣਾ, ਵੀ ਜੇ ਮੀਡੀਆ 'ਚ ਗੱਲ ਆਊਗੀ ਵੀ ਬਦਨਾਮੀ ਤੁਹਾਡੀ ਵੀ ਓਨੀ ਆ। ਚਲੋ ਪੇਰੈਂਟਸ ਆ ਜਿਹੜੇ ਉਹ ਚੁੱਪ ਰਹਿੰਦੇ ਆ ਅਤੇ ਅੰਦਰੋਂ ਅੰਦਰੀ ਉਸ ਮਾਮਲੇ ਦੀ ਜਿਹੜੀ ਛਾਣਬੀਣ ਕਰਨ ਲਈ ਹੁਣ ਹਸਪਤਾਲ ਵਾਲਿਆਂ ਨੇ ਤਾਂ ਪੁਲਿਸ ਬੁਲਾਉਣੀ ਸੀ, ਕਿਉਂਕਿ ਪੁਲਿਸ ਦਾ ਸੀਗਾ ਕੇਸ, ਪਰ ਪ੍ਰਿੰਸੀਪਲ ਚਾਹੁੰਦੀ ਸੀ ਕਿ ਪੁਲਿਸ ਨਾ ਆਵੇ। ਡਾਕਟਰ ਨੇ ਪੁਲਿਸ ਨੂੰ ਫੋਨ ਕਰ ਦਿੱਤਾ, ਪੁਲਿਸ ਆਉਂਦੀ ਆ। ਲੇਡੀਜ਼ ਟੀਮ ਵੀ ਹੁੰਦੀ ਆ ਅਤੇ ਜੈਂਟਸ ਵੀ ਹੁੰਦੇ ਆ। ਜਦੋਂ ਉਹ ਅਲੱਗ-ਅਲੱਗ ਬਿਆਨ ਲੈਂਦੇ ਆ, ਪੇਰੈਂਟਸ ਆ ਜਿਹੜੇ ਉਹ ਸਕੂਲ ਵਾਲਿਆਂ 'ਤੇ ਆਪਣਾ ਜਿਹੜਾ ਦੋਸ਼ ਦੇ ਰਹੇ ਸੀ, ਸਕੂਲ ਵਾਲੇ ਪੇਰੈਂਟਸ 'ਤੇ ਦੇ ਰਹੇ ਸੀ। ਪੁਲਿਸ ਵਾਲੇ ਕਹਿੰਦੇ ਵੀ ਐਂ ਤਾਂ ਮਾਮਲਾ ਹੱਲ ਨਹੀਂ ਹੋਣਾ, ਇਸ ਮਾਮਲੇ ਨੂੰ ਸੀਰੀਅਸਲੀ ਲੈਣਾ ਪਊਗਾ ਅਤੇ ਬੱਚੀ ਦੇ ਬਿਆਨ ਵੀ ਜ਼ਰੂਰੀ ਆ। ਚਲੋ ਬੱਚੀ ਹਜੇ ਤੱਕ ਬੇਹੋਸ਼ ਸੀ, ਉਹਨੂੰ ਹੋਸ਼ ਨਹੀਂ ਆਇਆ ਸੀ।
ਪੁਲਿਸ ਆ ਜਿਹੜੀ ਉੱਥੇ ਹੀ ਰਹਿੰਦੀ ਆ। 2-3 ਘੰਟੇ ਬਾਅਦ ਜਦੋਂ ਬੱਚੀ ਨੂੰ ਹੋਸ਼ ਆਉਂਦਾ, ਪਹਿਲਾਂ ਡਾਕਟਰ ਚੈੱਕਅਪ ਕਰਦੇ ਆ। ਡਾਕਟਰ ਆ ਜਿਹੜੇ ਚੈੱਕਅਪ ਕਰਨ ਤੋਂ ਬਾਅਦ ਦੱਸਦੇ ਆ ਕਿ ਬੱਚੀ ਹੁਣ ਨਾਰਮਲ ਆ, ਠੀਕ ਆ, ਠੀਕ ਆ, ਉਹਦੀ ਬਲੀਡਿੰਗ ਆ ਜਿਹੜੀ ਉਹ ਹੋ ਰਹੀ ਆ, ਹੋਊਗੀ ਵੀ, ਪਰ ਵੈਸੇ ਬੱਚੀ ਨਾਰਮਲ ਆ। HB ਵਗੈਰਾ ਟੈਸਟ ਕੀਤਾ ਜਾਂਦਾ, ਠੀਕ ਹੁੰਦਾ ਸਭ ਕੁਛ। ਚਲੋ ਉਸ ਤੋਂ ਬਾਅਦ ਪੁਲਿਸ ਆ ਜਿਹੜੀ ਉਹ ਬੱਚੀ ਦੇ ਬਿਆਨ ਲੈਂਦੀ ਆ ਅਤੇ ਬੱਚੀ ਆ ਜਿਹੜੀ ਉਹ ਕਹਿੰਦੀ ਆ ਕਿ ਮੈਨੂੰ ਕੁਝ ਨਹੀਂ ਪਤਾ ਮੇਰੇ ਨਾਲ ਕੀ ਹੋਇਆ, ਵੀ ਮੈਨੂੰ ਮਤਲਬ ਬਲੀਡਿੰਗ ਨਹੀਂ ਹੋ ਰਹੀ ਸੀ, ਕਹਿਣ ਤੋਂ ਭਾਵ ਪੀਰੀਅਡਸ ਨਹੀਂ ਆ ਰਹੇ ਸੀਗੇ। ਅਤੇ ਵੀ ਮੈਂ ਮਤਲਬ ਜਿਹੜੇ ਇੱਕ ਦਿਨ ਮੈਂ ਸਕੂਲ ਦੇ ਵਿੱਚ ਰੁਕੀ ਸੀ, ਮੇਰੇ ਸਕੂਲ ਦੇ ਵਿੱਚ ਨਾ ਮੇਰਾ ਹੋਮਵਰਕ ਨਹੀਂ ਕੀਤਾ ਸੀ, ਕੰਪਿਊਟਰ ਦਾ ਕਾਫੀ ਕੰਮ ਰਹਿੰਦਾ ਸੀ ਅਤੇ ਮੈਨੂੰ ਸਾਡੇ ਕੰਪਿਊਟਰ ਟੀਚਰ ਨੇ ਰੋਕਿਆ ਸੀ ਵੀ ਕੁਛ ਮੈਨੂੰ ਕੰਪਿਊਟਰ ਆਉਂਦਾ ਘੱਟ ਸੀਗਾ ਅਤੇ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਤੂੰ ਐਕਸਟਰਾ ਕਲਾਸ ਲਾ ਲਈ, ਸਾਡਾ ਸਟਾਫ ਹੁੰਦਾ ਕਈ ਵਾਰ ਜਦੋਂ ਕਿਸੇ ਬੱਚੇ ਨੇ ਐਕਸਟਰਾ ਕਲਾਸ ਲਾਉਣੀ ਆ। ਅਤੇ ਉਸ ਦਿਨ ਵੀ ਜਿਹੜੇ ਅੰਕਲ ਨੇਗੇ, ਚੌਂਕੀਦਾਰ ਅੰਕਲ, ਵੀ ਉਹ ਮੈਨੂੰ ਮਤਲਬ ਅੰਦਰ ਲੈ ਕੇ ਗਏ ਸੀ ਵਾਸ਼ਰੂਮ 'ਚ, ਪਰ ਮੈਨੂੰ ਨਹੀਂ ਪਤਾ ਵੀ ਮੇਰੇ ਨਾਲ ਕੀ ਹੋਇਆ, ਇੰਨਾ ਹੀ ਮੈਨੂੰ ਪਤਾ ਗਾ। ਅਤੇ ਉਸ ਤੋਂ ਬਾਅਦ ਜਦੋਂ ਮੈਨੂੰ ਮਤਲਬ ਪੀਰੀਅਡਸ ਨਹੀਂ ਆਏ ਅਤੇ ਮੈਂ ਚੌਂਕੀਦਾਰ ਅੰਕਲ ਨੂੰ ਹੀ ਦੱਸਿਆ ਸੀ ਵੀ ਅੰਕਲ ਤੁਸੀਂ ਮੇਰੇ ਨਾਲ ਸ਼ਾਇਦ ਕੁਝ ਗਲਤ ਕੀਤਾ, ਵੀ ਮੈਨੂੰ ਉਸ ਤੋਂ ਬਾਅਦ ਪੀਰੀਅਡਸ ਨਹੀਂ ਆਏ। ਪੁਲਿਸ ਕਹਿੰਦੀ ਆ ਵੀ ਬੇਟੇ ਤੂੰ ਇਹ ਗੱਲ ਆਪਣੀ ਮੰਮਾ ਨਾਲ ਕਿਉਂ ਨਹੀਂ ਕੀਤੀ ਗੀ? ਉਹ ਕਹਿੰਦੀ ਕਿ ਮੈਨੂੰ ਡਰ ਲੱਗਿਆ ਸੀਗਾ ਵੀ ਜੇ ਮੈਂ ਮੰਮਾ ਨੂੰ ਦੱਸਿਆ ਤਾਂ ਮੰਮਾ ਮੈਨੂੰ ਲੜਨਗੇ, ਕਿਉਂਕਿ ਮੈਨੂੰ ਚੌਂਕੀਦਾਰ ਅੰਕਲ ਨੇ ਕਿਹਾ ਸੀ ਕਿ ਪੁੱਤ ਜੇ ਕੋਈ ਵੀ ਸਮੱਸਿਆ ਹੁੰਦੀ ਹੈ ਤਾਂ ਤੂੰ ਮੈਨੂੰ ਦੱਸਣੀ ਹੈਗੀ, ਕਿਉਂਕਿ ਜਿੱਦਣ ਮੈਨੂੰ ਚੱਕਰ ਆ ਕੇ ਮੈਂ ਡਿੱਗੀ ਆ, ਮੈਨੂੰ ਵਾਸ਼ਰੂਮ ਦੇ ਵਿੱਚ ਅੰਕਲ ਲੈ ਕੇ ਗਏ ਆ ਅਤੇ ਮੈਨੂੰ ਇਹ ਸੀ ਵੀ ਸ਼ਾਇਦ ਮੈਨੂੰ ਉਸੇ ਦਿਨ ਹੀ ਕੁਛ ਹੋਇਆ। ਹੁਣ ਬੱਚੀ ਨੂੰ ਪ੍ਰੈਗਨੈਂਸੀ ਬਾਰੇ ਨਹੀਂ ਪਤਾ ਸੀ ਕਿਉਂਕਿ ਬੱਚੀ ਛੋਟੀ ਸੀ। ਚਲੋ ਇਹ ਮਾਮਲਾ ਨਾ ਥੋੜ੍ਹਾ ਜਿਹਾ ਐਂ ਲੱਗਦਾ ਵੀ ਜਾਂ ਤਾਂ ਬੱਚੀ ਝੂਠ ਬੋਲ ਰਹੀ ਆ ਜਾਂ ਕੁਝ ਲੁਕੋ ਰਹੀ ਆ। ਵੀ ਜੇ ਬੱਚੀ ਚੌਂਕੀਦਾਰ ਨੂੰ ਇਹ ਦੱਸ ਸਕਦੀ ਆ ਹੈ ਨਾ, ਅਤੇ ਫਿਰ ਉਹਨੂੰ ਐਂ ਕਿਉਂ ਨਹੀਂ ਪਤਾ ਗਾ ਵੀ ਮੇਰੇ ਨਾਲ ਕੁਛ ਹੋਇਆ। ਪੁਲਿਸ ਆ ਜਿਹੜੀ ਉਹ ਸੋਚਦੀ ਆ ਵੀ ਬੱਚੀ ਨੂੰ ਵਿਸ਼ਵਾਸ ਦੇ ਵਿੱਚ ਲੈਣਾ ਪਊਗਾ ਅਤੇ ਚੌਂਕੀਦਾਰ ਨੂੰ ਜਦੋਂ ਬਿਆਨ ਲੈਣ ਲਈ ਬੁਲਾਇਆ ਜਾਂਦਾ ਅਤੇ ਪਤਾ ਲੱਗਦਾ ਵੀ ਜਿਹੜਾ ਚੌਂਕੀਦਾਰ ਆ ਉਹ ਤਾਂ ਕਿਤੇ ਚਲਾ ਗਿਆ। ਅਤੇ ਪ੍ਰਿੰਸੀਪਲ ਆ ਜਿਹੜੀ ਉਹ ਆਪਣੇ ਹੈ ਨਾ ਚੌਂਕੀਦਾਰ ਨੂੰ ਫੋਨ ਲਾਉਂਦੀ ਆ ਅਤੇ ਉਹਦਾ ਫੋਨ ਵੀ ਸਵਿਚ ਆਫ ਹੁੰਦਾ। ਚਲੋ ਉਹਦਾ ਐਡਰੈਸ ਵਗੈਰਾ ਪਤਾ ਕੀਤਾ ਜਾਂਦਾ, ਉਹ ਕਿਸੇ ਹੋਰ ਸਟੇਟ ਦਾ ਹੁੰਦਾ ਅਤੇ ਉੱਥੋਂ ਦੀ ਸਟੇਟ ਨੂੰ ਜਿਹੜਾ ਇੰਟੀਮੇਟ ਕਰ ਦਿੱਤਾ ਜਾਂਦਾ ਵੀ ਫਲਾਨਾ ਬੰਦਾ ਜਿਹੜਾ ਫਲਾਨੇ ਨਾਮ ਦਾ ਉਹ ਪੰਜਾਬ ਦੇ ਵਿੱਚ ਨੌਕਰੀ ਕਰਦਾ ਕਿਸੇ ਸਕੂਲ ਦੇ ਵਿੱਚ ਸਿਕਿਉਰਿਟੀ ਗਾਰਡ ਦੀ, ਅਤੇ ਵੀ ਹੁਣ ਉਹਨੇ ਕੋਈ ਗੁਨਾਹ ਕੀਤਾ ਜਿਸ ਕਰਕੇ ਉਹ ਭੱਜ ਗਿਆ। ਪਰ ਪੁਲਿਸ ਨੂੰ ਇਹ ਵੀ ਲੱਗਦਾ ਵੀ ਜਦੋਂ ਕੰਪਿਊਟਰ ਟੀਚਰ ਨੇ ਰੋਕਿਆ ਸੀ, ਆਪਾਂ ਨੂੰ ਕੰਪਿਊਟਰ ਟੀਚਰ ਦੇ ਵੀ ਬਿਆਨ ਲੈਣੇ ਚਾਹੀਦੇ ਆ। ਚਲੋ ਕੰਪਿਊਟਰ ਟੀਚਰ ਦੇ ਨਾਲ ਜਦੋਂ ਸੰਪਰਕ ਕੀਤਾ ਜਾਂਦਾ, ਉਹ ਥਾਣੇ ਦੇ ਵਿੱਚ ਆ ਜਾਂਦਾ। ਉਹਨੂੰ ਕਿਹਾ ਜਾਂਦਾ ਵੀ ਤੂੰ ਬੱਚੀ ਨੂੰ ਹੈ ਨਾ ਰੋਕਿਆ, ਵੀ ਕਿਹਾ ਕਿ ਐਕਸਟਰਾ ਕਲਾਸ ਲਗਾਉਣ ਲਈ। ਵੈਸੇ ਤਾਂ ਇੱਕ ਟੀਚਰ ਦਾ ਕਦੇ ਵੀ ਇਹ ਫਰਜ਼ ਨਹੀਂ ਬਣਦਾ ਹੁੰਦਾ ਕਿ ਉਹ ਇਕੱਲੀ ਬੱਚੀ ਨੂੰ ਐਕਸਟਰਾ ਕਲਾਸ ਲਗਾਉਣ ਲਈ ਰੋਕੇ, ਪਰ ਵੀ ਤੂੰ ਉਹਦੇ ਨਾਲ ਕੀ ਮਤਲਬ ਜਾਂ ਤਾਂ ਤੂੰ ਰੇਪ ਕੀਤਾ, ਕਿਉਂਕਿ ਬੱਚੀ ਪ੍ਰੈਗਨੈਂਟ ਸੀ ਅਤੇ ਉਹਨੂੰ ਉਸ ਤੋਂ ਬਾਅਦ ਵੀ ਉਹਦੀ ਸਫਾਈ ਕਰਨ ਲਈ, ਅਬੋਰਸ਼ਨ ਕਰਨ ਲਈ ਕੋਈ ਦਵਾਈ ਦਿੱਤੀ ਗਈ ਹੈਗੀ।
ਤਾਂ ਜਿਹੜੇ ਕੰਪਿਊਟਰ ਟੀਚਰ ਨੇ ਉਹ ਦੱਸਦੇ ਆ ਕਿ ਮੈਂ ਰੋਕਿਆ ਜ਼ਰੂਰ ਸੀ ਪ੍ਰੀਤ ਨੂੰ, ਸਾਡਾ ਸਾਰਾ ਸਟਾਫ ਮੌਜੂਦ ਸੀ, ਬਾਕੀ ਸਟਾਫ ਆਪੋ ਆਪਣਾ ਕੰਮ ਕਰ ਰਿਹਾ ਸੀ, ਪਰ ਮੈਨੂੰ ਅਚਾਨਕ ਘਰੋਂ ਕਾਲ ਆ ਗਈ ਸੀ। ਮੇਰੀ ਜਿਹੜੀ ਮਿਸਿਜ ਆ ਉਹ ਵੀ ਪ੍ਰੈਗਨੈਂਟ ਸੀ ਅਤੇ ਉਹਨਾਂ ਨੂੰ ਨਾ ਕੋਈ ਦਿੱਕਤ ਆ ਗਈ ਸੀ, ਇਸ ਕਰਕੇ ਮੈਂ ਚਲਾ ਗਿਆ ਸੀ। ਅਤੇ ਮੈਂ ਚੌਂਕੀਦਾਰ ਨੂੰ ਇਹ ਕਹਿ ਕੇ ਗਿਆ ਸੀ ਵੀ ਮੈਂ ਪ੍ਰੀਤ ਦੇ ਘਰਦਿਆਂ ਨੂੰ ਫੋਨ ਕਰ ਦਿੱਤਾ ਵੀ ਜਦੋਂ ਉਹ ਲੈਣ ਆਉਣਗੇ ਤਾਂ ਉਨਾ ਟਾਈਮ ਤੁਸੀਂ ਇਹਨੂੰ ਬਾਹਰ ਨਹੀਂ ਜਾਣ ਦੇਣਾ। ਅਤੇ ਵੀ ਮੈਨੂੰ ਨਹੀਂ ਪਤਾ ਵੀ ਦੇਖੋ ਮੈਂ ਇੱਕ ਬੱਚੀ ਦਾ ਬਾਪ ਹਾਂ, ਮੈਂ ਕਦੇ ਵੀ ਕਿਸੇ ਬੱਚੀ ਨਾਲ ਇਸ ਤਰ੍ਹਾਂ ਕਰਨ ਬਾਰੇ ਨਹੀਂ ਸੋਚ ਸਕਦਾ। ਚਲੋ ਪੁਲਿਸ ਆ ਜਿਹੜੀ ਕੰਪਿਊਟਰ ਟੀਚਰ ਦੇ ਘਰ ਜਾਂਦੀ ਆ, ਉਹਦੀ ਪਤਨੀ ਨਾਲ ਗੱਲਬਾਤ ਕਰਦੀ ਆ ਅਤੇ ਉਹਨਾਂ ਨੂੰ ਲੱਗਦਾ ਵੀ ਵਾਕਈ ਕੰਪਿਊਟਰ ਟੀਚਰ ਆ ਜਿਹੜਾ ਉਹ ਸੱਚ ਬੋਲ ਰਿਹਾ, ਵੀ ਉਹਦੀ ਛੋਟੀ ਬੱਚੀ ਹੁੰਦੀ ਆ ਹੈ ਨਾ, ਅਤੇ ਆਸੇ-ਪਾਸੇ ਤੋਂ ਪਤਾ ਕੀਤਾ ਜਾਂਦਾ ਜਿਹੜਾ ਉਹ ਕੰਪਿਊਟਰ ਟੀਚਰ ਹੁੰਦਾ ਉਹਦੇ ਬਾਰੇ ਚੰਗਾ ਹੀ ਸੁਣਨ ਨੂੰ ਮਿਲਦਾ। ਫਿਰ ਸਾਰਿਆਂ ਦੀ ਸੂਈ ਆ ਜਿਹੜੀ ਉਹ ਚੌਂਕੀਦਾਰ 'ਤੇ ਜਾ ਕੇ ਅੜਕਦੀ ਆ। 3 ਦਿਨਾਂ ਬਾਅਦ ਜਿਹੜੇ ਸਟੇਟ ਦਾ ਚੌਂਕੀਦਾਰ ਸੀ ਉੱਥੋਂ ਦੀ ਪੁਲਿਸ ਦਾ ਫੋਨ ਆਉਂਦਾ ਅਤੇ ਉਹ ਦੱਸਦੇ ਆ ਵੀ ਜਿਹੜੇ ਆਦਮੀ ਨੂੰ ਪਕੜਨ ਲਈ ਤੁਸੀਂ ਸਾਨੂੰ ਇੰਟੀਮੇਟ ਕੀਤਾ ਸੀ ਵੀ ਅਸੀਂ ਉਹਨੂੰ ਪਕੜ ਲਿਆ ਗਾ ਅਤੇ ਵੀ ਅਸੀਂ ਇਹਨੂੰ ਲੈ ਕੇ ਪੰਜਾਬ ਆ ਰਹੇ ਹਾਂ। ਚਲੋ ਪੰਜਾਬ ਪੁਲਿਸ ਆ ਜਿਹੜੀ ਉਹ ਆਪਦੀ ਗੱਡੀ ਭੇਜਦੀ ਆ, ਉਹ ਕਹਿੰਦੇ ਵੀ ਨਹੀਂ ਅਸੀਂ ਆ ਰਹੇ ਹਾਂ। ਪੰਜਾਬ ਪੁਲਿਸ ਵਾਰੰਟ ਲੈ ਕੇ ਜਾਂਦੀ ਆ ਬੱਚੀ ਦੇ ਮਾਪਿਆਂ ਦੇ ਅਤੇ ਪ੍ਰਿੰਸੀਪਲ ਦੇ ਬਿਆਨਾਂ ਦੇ ਆਧਾਰ 'ਤੇ। ਚਲੋ ਚੌਂਕੀਦਾਰ ਨੂੰ ਉੱਥੋਂ ਗ੍ਰਿਫਤਾਰ ਕਰਕੇ ਲਿਆਂਦਾ ਜਾਂਦਾ। ਫਿਰ ਜਦੋਂ ਚੌਂਕੀਦਾਰ ਨੂੰ ਪੁੱਛਿਆ ਜਾਂਦਾ ਤਾਂ ਚੌਂਕੀਦਾਰ ਆ ਜਿਹੜਾ ਉਹ ਦੱਸਦਾ ਕਿ ਜਦੋਂ ਕੰਪਿਊਟਰ ਟੀਚਰ ਘਰ ਚਲਾ ਗਿਆ ਸੀ ਨਾ, ਅਤੇ ਉਹਨੇ ਮੈਨੂੰ ਕਿਹਾ ਸੀ ਕਿ ਬੱਚੀ ਨੂੰ ਜਾਣ ਨਹੀਂ ਦੇਣਾ। ਇਹ ਜਦੋਂ ਗੇਟ 'ਤੇ ਆਈ, ਇਹ ਕਹਿੰਦੀ ਵੀ ਅੰਕਲ ਮੈਂ ਜਾਣਾ, ਅਤੇ ਮੈਂ ਇਹਨੂੰ ਕਿਹਾ ਵੀ ਨਹੀਂ, ਤੇਰੇ ਘਰ ਦੇ ਜਿੰਨਾ ਟਾਈਮ ਨਹੀਂ ਆਉਂਦੇ ਉਨਾ ਟਾਈਮ ਨਹੀਂ ਜਾਣਾ। ਅਤੇ ਵੀ ਹਾਂ, ਮੇਰੇ ਮਨ ਦੇ ਵਿੱਚ ਚੋਰ ਆ ਗਿਆ ਸੀ ਵੀ ਮੈਂ ਇਹਨੂੰ ਵਾਸ਼ਰੂਮ ਲੈ ਕੇ ਗਿਆ ਅਤੇ ਮੈਂ ਇਹਦੇ ਨਾਲ ਰੇਪ ਕੀਤਾ। ਅਤੇ ਫਿਰ ਉਹਨੂੰ ਪੁੱਛਿਆ ਜਾਂਦਾ ਵੀ ਕੀ ਬੱਚੀ ਨੂੰ ਨਹੀਂ ਪਤਾ ਵੀ ਜੀ ਤੂੰ ਬੱਚੀ ਨੂੰ ਕੁਛ ਬੇਹੋਸ਼ ਕੀਤਾ ਜਾਂ ਬੱਚੀ ਨੂੰ ਕੁਛ ਦਿੱਤਾ ਵੀ ਜਿਹੜਾ ਉਹਨੂੰ ਪਤਾ ਨਹੀਂ ਲੱਗਿਆ? ਤਾਂ ਉਹ ਕਹਿੰਦਾ ਵੀ ਨਹੀਂ, ਬੱਚੀ ਬੇਹੋਸ਼ ਨਹੀਂ ਸੀ, ਬੱਚੀ ਨੂੰ ਪਤਾ ਸੀ, ਪਰ ਮੈਂ ਬੱਚੀ ਨੂੰ ਬਹੁਤ ਡਰਾਇਆ ਹੋਇਆ ਸੀ। ਫਿਰ ਵੀ ਪ੍ਰੀਤ ਤੋਂ ਦੁਬਾਰਾ ਜਦੋਂ ਪੁੱਛਿਆ ਜਾਂਦਾ ਵੀ ਪਤਾ ਤਾਂ ਲੱਗ ਗਿਆ, ਫਿਰ ਪ੍ਰੀਤ ਦੱਸਦੀ ਆ ਕਿ ਮੈਨੂੰ ਚੌਂਕੀਦਾਰ ਅੰਕਲ ਨੇ ਬਹੁਤ ਡਰਾਇਆ ਹੋਇਆ ਸੀ ਕਿ ਜੇ ਤੂੰ ਘਰ ਦੱਸਿਆ ਜਾਂ ਸਕੂਲ ਦੇ ਵਿੱਚ ਕਿਸੇ ਨੂੰ ਦੱਸਿਆ ਤਾਂ ਮੈਂ ਤੈਨੂੰ ਮਾਰ ਦੇਊਂ, ਨਾਲੇ ਤੇਰੇ ਮੰਮੀ ਪਾਪਾ ਨੂੰ ਮਾਰ ਦੇਊਂ, ਵੀ ਇਸੇ ਕਰਕੇ ਮੈਂ ਤੁਹਾਨੂੰ ਨਹੀਂ ਦੱਸਿਆ ਸੀ। ਫਿਰ ਪੁਲਿਸ ਆ ਜਿਹੜੀ ਉਹਨੂੰ ਵਿਸ਼ਵਾਸ 'ਚ ਲੈਂਦੀ ਆ, ਕਹਿੰਦੀ ਆ ਪੁੱਤ ਹੁਣ ਸੱਚ ਦੱਸ ਤੂੰ, ਕਿਉਂਕਿ ਹੁਣ ਚੌਂਕੀਦਾਰ ਆ ਜਿਹੜਾ ਉਹ ਮਾਰ ਨਹੀਂ ਸਕਦਾ ਤੁਹਾਨੂੰ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ। ਫਿਰ ਪ੍ਰੀਤ ਦੱਸਦੀ ਹੈ ਕਿ ਜਦੋਂ ਮੈਂ ਗੇਟ 'ਤੇ ਗਈ ਕਿ ਮੈਂ ਘਰ ਚੱਲੀ ਹਾਂ, ਅਤੇ ਮੈਨੂੰ ਅੰਕਲ ਕਹਿੰਦੇ ਵੀ ਨਹੀਂ ਤੂੰ ਨਹੀਂ ਜਾਣਾ। ਕਹਿੰਦੇ ਮੈਂ ਚੌਂਕੀਦਾਰ ਅੰਕਲ ਦੇ ਫੋਨ ਤੋਂ ਹੀ ਆਪਣੇ ਡੈਡੀ ਨੂੰ ਫੋਨ ਕੀਤਾ। ਮੇਰੇ ਡੈਡੀ ਕਹਿੰਦੇ ਆ ਕਿ ਮੈਂ ਪੌਣੇ ਕੁ ਘੰਟੇ ਤੱਕ ਆਉਣਾ। ਅਤੇ ਕਹਿੰਦੇ ਮੈਨੂੰ ਚੌਂਕੀਦਾਰ ਅੰਕਲ ਕਹਿੰਦੇ ਵੀ ਕਦੋਂ ਕੁ ਆਉਣਗੇ? ਕਹਿੰਦੇ ਮੈਂ ਕਿਹਾ ਵੀ ਅੰਕਲ ਮੇਰੇ ਪਾਪਾ ਹਜੇ ਟਾਈਮ ਲੱਗੂਗਾ। ਕਹਿੰਦੇ ਅੰਕਲ ਮੈਨੂੰ ਕਹਿੰਦੇ ਵੀ ਆ ਜਾ ਤੈਨੂੰ ਮੈਂ ਕੁਛ ਖਾਣ ਨੂੰ ਦੇਵਾਂ।
ਕਹਿੰਦੇ ਮੈਨੂੰ ਲੈ ਗਏ ਅੰਦਰ ਅਤੇ ਜਦੋਂ ਮੈਨੂੰ ਵਾਸ਼ਰੂਮ ਵੱਲ ਲਿਜਾਣ ਲੱਗੇ ਤਾਂ ਮੈਂ ਅੰਕਲ ਨੂੰ ਕਿਹਾ ਵੀ ਅੰਕਲ, ਤੁਸੀਂ ਮੈਨੂੰ ਵਾਸ਼ਰੂਮ 'ਚ ਕਿਉਂ ਲੈ ਕੇ ਜਾ ਰਹੇ ਹੋ? ਕਹਿੰਦੇ ਉਹ ਕਹਿੰਦੇ ਵੀ ਆ ਜਾ ਪੁੱਤ, ਤੈਨੂੰ ਕੁਛ ਦਿਖਾਉਣਾ। ਕਹਿੰਦੇ ਉੱਥੇ ਲਿਜਾ ਕੇ ਇਹਨਾਂ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਅਤੇ ਜਦੋਂ ਮੈਂ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਮੇਰੇ ਮੂੰਹ 'ਤੇ ਹੱਥ ਰੱਖਿਆ ਅਤੇ ਉਸ ਤੋਂ ਬਾਅਦ ਵੀ ਇਹਨਾਂ ਨੇ ਮੈਨੂੰ ਐਂ ਡਰਾਇਆ ਵੀ ਜੇ ਤੂੰ ਕਿਸੇ ਨੂੰ ਕੁਛ ਦੱਸਿਆ। ਪਰ ਕਹਿੰਦੀ ਵੀ ਮੈਨੂੰ ਮੰਥਲੀ ਪੀਰੀਅਡ ਆਉਂਦੇ ਸੀ, ਜਦੋਂ ਮੈਨੂੰ ਮੰਥਲੀ ਪੀਰੀਅਡ ਨਾ ਆਇਆ ਅਤੇ ਕਹਿੰਦੀ ਮੈਨੂੰ ਵੀ ਮਤਲਬ ਡਰ ਲੱਗਿਆ ਹੈ ਨਾ, ਵੀ ਮੈਨੂੰ ਬਹੁਤੀ ਨੌਲੇਜ ਤਾਂ ਹੈ ਨਹੀਂ ਸੀ, ਪਰ ਕਹਿੰਦੀ ਮੈਂ ਆਪਣੀਆਂ ਸਹੇਲੀਆਂ ਕੋਲ ਗੱਲ ਕੀਤੀ ਕਿ ਮੈਨੂੰ ਹਰ ਮੰਥ ਵਧੀਆ ਹੈ ਨਾ, ਮਤਲਬ ਸਹੀ ਡੇਟ 'ਤੇ ਪੀਰੀਅਡਸ ਆਉਂਦੇ ਆ, ਵੀ ਇਸ ਵਾਰ ਮੈਨੂੰ ਪੀਰੀਅਡਸ ਨਹੀਂ ਆਏ। ਤਾਂ ਕਹਿੰਦੀ ਮੈਨੂੰ ਮੇਰੀਆਂ ਸਹੇਲੀਆਂ ਕਹਿੰਦੀਆਂ ਵੀ ਐਂ ਸੁਣਦੇ ਹੁੰਦੇ ਆ ਕਿ ਵੀ ਜੇ ਇੱਕ ਕੁੜੀ ਨੂੰ ਪੀਰੀਅਡਸ ਆਉਣੇ ਬੰਦ ਹੋ ਜਾਣ ਤਾਂ ਉਹ ਪ੍ਰੈਗਨੈਂਟ ਹੁੰਦੀ ਆ। ਕਹਿੰਦੀ ਮੈਂ ਡਰ ਗਈ, ਨਾ ਤਾਂ ਕਹਿੰਦੀ ਹੁਣ ਮੈਂ ਗੱਲ ਕਰ ਸਕਦੀ ਸੀ, ਨਾ ਹੀ ਮੈਂ ਆਪਣੀਆਂ ਸਹੇਲੀਆਂ ਕੋਲ ਅਤੇ ਨਾ ਹੀ ਮੈਨੂੰ ਪੂਰੀ ਨੌਲੇਜ ਸੀ। ਕਹਿੰਦੀ ਫਿਰ ਮੈਂ ਅੰਕਲ ਨੂੰ ਆ ਕੇ ਦੱਸਿਆ ਕਿ ਅੰਕਲ, ਤੁਸੀਂ ਮੇਰੇ ਨਾਲ ਕੁਝ ਗਲਤ ਕੀਤਾ ਨਾ ਅਤੇ ਵੀ ਮੈਨੂੰ ਪੀਰੀਅਡਸ ਨਹੀਂ ਆਏ। ਕਹਿੰਦੇ ਫਿਰ ਅੰਕਲ ਨੇ ਮੈਨੂੰ ਇੱਕ ਦਿਨ ਬੁਲਾਇਆ ਅਤੇ ਬੁਲਾ ਕੇ ਕਿਹਾ ਵੀ ਤੂੰ ਆਹ ਦਵਾਈ ਖਾ ਲਾ, ਇਹਦੇ ਨਾਲ ਤੈਨੂੰ ਪੀਰੀਅਡਸ ਆ ਜਾਣਗੇ। ਕਹਿੰਦੀ ਉਹ ਦਵਾਈ ਮੈਂ ਖਾਧੀ 2-3 ਦਿਨ ਹੈ ਨਾ, ਲਗਾਤਾਰ ਖਾਧੀ ਅਤੇ ਜਿਸ ਦਿਨ ਮੈਂ ਉਹ ਦਵਾਈ ਖਾਧੀ ਤਾਂ ਮੇਰੇ ਨਾ ਪੇਟ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੋਇਆ ਅਤੇ ਮੈਂ ਆਪਣੀਆਂ ਸਹੇਲੀਆਂ ਨਾਲ ਵਾਸ਼ਰੂਮ ਗਈ ਅਤੇ ਉੱਥੇ ਜਾ ਕੇ ਮੈਨੂੰ ਬਹੁਤ ਜ਼ਿਆਦਾ ਦਰਦ ਹੋਇਆ ਅਤੇ ਮੈਨੂੰ ਬਹੁਤ ਜ਼ਿਆਦਾ ਬਲੀਡਿੰਗ ਹੋਣੀ ਸ਼ੁਰੂ ਹੋ ਗਈ, ਵੀ ਫਿਰ ਨਹੀਂ ਮੈਨੂੰ ਪਤਾ ਲੱਗਿਆ। ਅਤੇ ਫਿਰ ਡਾਕਟਰ ਜਿਹੜੀ ਦੱਸਦੀ ਆ ਕਿ ਹਾਂ, ਇਹਨਾਂ ਨੂੰ ਵੀ ਜਿਹੜਾ ਗਰਭ ਗਿਰਾਉਣ ਵਾਲੀ ਜਿਹੜੀ ਦਵਾਈ ਦਿੱਤੀ ਸੀ, ਉਹਦੇ ਨਾਲ ਹੁਣ ਬੱਚੀ ਬੇਹੋਸ਼ ਹੋ ਗਈ, ਉਸੇ ਕਰਕੇ ਦਰਦ ਹੋਇਆ ਇਹਦੇ, ਕਿਉਂਕਿ ਉਹ ਇੱਕ ਤਰ੍ਹਾਂ ਦੀ ਅਬੋਰਸ਼ਨ ਹੁੰਦੀ ਆ ਅਤੇ 12 ਸਾਲ ਦੀ ਬੱਚੀ ਆ ਹੈ ਨਾ, ਵੀ ਕਮਜ਼ੋਰ ਹੋਣਾ ਹੀ ਸੀ, ਬੇਹੋਸ਼ ਹੋ ਗਈ, ਵੀ ਦਰਦ ਬਹੁਤ ਜ਼ਿਆਦਾ ਹੋਇਆ ਅਤੇ ਵੀਕਨੈਸ ਹੋ ਗਈ। ਚਲੋ ਫਿਰ ਨਾ ਜਿਹੜੀ ਪ੍ਰਿੰਸੀਪਲ ਹੈਗੀ, ਉਹਦੇ ਬਿਆਨਾਂ ਦੇ ਅਤੇ ਬੱਚੀ ਦੇ ਮਾਪਿਆਂ ਦੇ ਅਤੇ ਬੱਚੀ ਦੇ ਬਿਆਨਾਂ ਦੇ ਆਧਾਰ 'ਤੇ ਅਤੇ ਜਿਹੜਾ ਚੌਂਕੀਦਾਰ ਸੀ ਉਹਦੇ ਗੁਨਾਹ ਕਬੂਲ ਕਰਨ ਦੇ ਆਧਾਰ 'ਤੇ ਉਹ 'ਤੇ ਫਿਰ ਕੇਸ ਆ ਜਿਹੜਾ ਉਹ ਕੀਤਾ ਜਾਂਦਾ। ਅਤੇ ਉਹ ਚੌਂਕੀਦਾਰ ਦੀ ਪਤਨੀ ਵੀ ਆਉਂਦੀ ਆ ਪੰਜਾਬ ਪੁਲਿਸ 'ਤੇ, ਆ ਕੇ ਉਹ ਇਹੀ ਕਹਿੰਦੀ ਆ ਕਿ ਇਸ ਰਾਖਸ਼ ਨੂੰ ਛੱਡਿਆ ਨਾ ਜਾਵੇ, ਕਿਉਂਕਿ ਆਪਣੇ ਸਟੇਟ ਦੇ ਵਿੱਚ ਵੀ ਇਹਨੇ ਇਸ ਤਰ੍ਹਾਂ ਦਾ ਹੀ ਗੁਨਾਹ ਕੀਤਾ ਸੀ, ਤਾਂ ਹੀ ਇਹ ਇੱਥੇ ਆ ਕੇ ਨੌਕਰੀ ਕਰਨ ਲੱਗਿਆ ਸੀ। ਕਹਿੰਦੀ ਉਦੋਂ ਵੀ ਇਹ ਬਚ ਗਿਆ, ਵੀ ਹੁਣ ਇਹਨੂੰ ਛੱਡਿਓ ਨਾ, ਵੀ ਇਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ। ਉਹ ਵਿਚਾਰੀ ਰੋਂਦੀ ਸੀ ਅਤੇ ਮਾਫੀਆਂ ਮੰਗਦੀ ਸੀ ਬੱਚੀ ਤੋਂ, ਬੱਚੀ ਦੇ ਮਾਂ ਪਿਓ ਤੋਂ। ਉਹ ਕਹਿੰਦੇ ਵੀ ਤੁਹਾਡਾ ਤਾਂ ਕੀ ਕਸੂਰ ਆ, ਹੈ ਨਾ। ਫਿਰ ਜਿਹੜੀ ਪੁਲਿਸ ਆ ਉਹ ਪ੍ਰਿੰਸੀਪਲ ਮੈਡਮ ਨੂੰ ਵੀ ਸਖਤ ਤਾੜਨਾ ਕਰਦੀ ਆ ਕਿ ਜਦੋਂ ਵੀ ਤੁਸੀਂ ਕਿਸੇ ਨੂੰ ਨੌਕਰੀ ਦੇਣੀ ਆ, ਭਾਵੇਂ ਸਿਕਿਉਰਿਟੀ ਗਾਰਡ, ਭਾਵੇਂ ਡਰਾਈਵਰ ਰੱਖਣਾ, ਭਾਵੇਂ ਟੀਚਰ ਰੱਖਣੇ ਆ, ਤਾਂ ਤੁਸੀਂ ਉਹਦੀ ਬੈਕਗਰਾਊਂਡ ਬਾਰੇ ਜ਼ਰੂਰ ਪਤਾ ਕਰਿਆ ਕਰੋ। ਵੀ ਤੁਹਾਨੂੰ ਇਹ ਹੁੰਦਾ ਵੀ ਚਲੋ ਘੱਟ ਤਨਖਾਹ 'ਤੇ ਸਾਡੇ ਕੋਲ ਕੋਈ ਕੰਮ ਕਰ ਰਿਹਾ, ਵੀ ਇਹ ਨਹੀਂ ਵੀ ਪ੍ਰੋਪਰ ਅਗਲੇ ਦਾ ਐਡਰੈਸ ਲੈ ਕੇ ਅਗਲੇ ਬਾਰੇ ਛਾਣਬੀਣ ਕਰਕੇ ਫਿਰ ਹੀ ਤੁਸੀਂ ਨੌਕਰੀ ਦੇਣੀ ਆ। ਅਤੇ ਪ੍ਰਿੰਸੀਪਲ ਮੈਡਮ ਆ ਜਿਹੜੀ ਉਹ ਪੁਲਿਸ ਨੂੰ ਕਹਿੰਦੀ ਆ ਕਿ ਹਾਂ, ਇਸ ਤੋਂ ਬਾਅਦ ਵੀ ਕਦੇ ਵੀ ਮੈਂ ਇਸ ਤਰ੍ਹਾਂ ਦੀ ਅਣਗਹਿਲੀ ਨਹੀਂ ਕਰੂੰਗੀ। ਉਸ ਤੋਂ ਬਾਅਦ ਜਿਹੜੀ ਖਬਰ ਆ ਉਹ ਅਖਬਾਰ 'ਤੇ ਵੀ ਆਉਂਦੀ ਆ। ਭਾਵੇਂ ਕਿ ਬੱਚੀ ਦਾ ਚਿਹਰਾ ਲੁਕਾਇਆ ਗਿਆ ਸੀ, ਬੱਚੀ ਦਾ ਨਾਮ ਵੀ ਜਿਹੜਾ ਕਾਲਪਨਿਕ ਰੱਖਿਆ ਗਿਆ ਸੀ, ਪਰ ਅਗਾਹ ਜ਼ਰੂਰ ਕੀਤਾ ਗਿਆ ਸੀ ਇਸ ਖਬਰ ਦੇ ਰਾਹੀਂ। ਇਹ ਬਿਲਕੁਲ ਸੱਚੀ ਘਟਨਾ ਸੀ। ਬੱਚੀਆਂ ਸਾਡੀਆਂ ਕਿਤੇ ਵੀ ਸੇਫ ਨਹੀਂ ਹੈਗੀਆਂ। ਜੇ ਗੁਰੂ ਘਰ ਜਾਂਦੇ ਆ ਤਾਂ ਉੱਥੇ ਵੀ ਅਸੀਂ ਐਂ ਯਕੀਨ ਨਹੀਂ ਕਰ ਸਕਦੇ ਵੀ ਅਗਲਾ ਬੰਦਾ ਕਿਹੋ ਜਿਹਾ। ਸਕੂਲ ਦੇ ਵਿੱਚ ਕਿਤੇ ਵੀ ਬੱਚੀਆਂ ਦਾ ਜਾਣਾ ਨਾ, ਬੱਚੀਆਂ ਨੂੰ ਇਹ ਚੀਜ਼ ਸਿਖਾਉਣੀ ਪੈਣੀ ਆ ਸਾਨੂੰ, ਗੁੱਡ ਟੱਚ ਬੈਡ ਟੱਚ ਬਾਰੇ। ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ 'ਤੇ ਹੈ ਨਾ ਬਹੁਤ ਚੀਜ਼ਾਂ ਜਿਹੜੀਆਂ ਬੱਚਿਆਂ ਨੂੰ ਇਹ ਚੀਜ਼ ਬਾਰੇ ਜਾਣਕਾਰੀ ਦਿੰਦੀਆਂ ਨੇ ਵੀ, ਪਰ ਫਿਰ ਵੀ ਇਹੋ ਜਿਹੇ ਦਰਿੰਦੇ ਸਾਡੇ ਸਮਾਜ ਦੇ ਵਿੱਚ ਘੁੰਮਦੇ ਨੇ ਕਿ ਉਹਨਾਂ ਦੇ ਦਿਲ ਦਿਮਾਗ ਦੇ ਵਿੱਚ ਕਦੋਂ ਕੀ ਕਿਹੜਾ ਸ਼ੈਤਾਨ ਆ ਜੇ ਅਤੇ ਸਾਡੇ ਬੱਚਿਆਂ ਨਾਲ ਇਸ ਤਰ੍ਹਾਂ ਦੀ ਘਟਨਾ ਵਾਪਰ ਜੇ। ਕੀ ਨੇ ਤੁਹਾਡੇ ਇਸ ਘਟਨਾ ਬਾਰੇ ਵਿਚਾਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਆਪਾਂ ਜਾਂਦੇ ਜਾਂਦੇ ਕੱਲ੍ਹ ਵਾਲੀ ਕਹਾਣੀ ਦੇ ਜੋ ਕਮੈਂਟ ਨੇ ਉਹ ਤੁਹਾਡੇ ਨਾਲ ਸਾਂਝੇ ਕਰਨ ਲੱਗੇ ਹਾਂ। ਹਾਂਜੀ ਦੋਸਤੋ, ਕੱਲ੍ਹ ਵੀ ਆਪਾਂ ਇਸੇ ਨਾਲ ਰਿਲੇਟਡ ਹੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਸੀ। ਉਹ ਵੀ ਇੱਕ ਬੱਚੀ ਦਾ ਬਲਾਤਕਾਰ ਹੋਇਆ ਸੀਗਾ, ਉਹ ਗੁਰੂ ਘਰ ਦੇ ਵਿੱਚ ਹੋਇਆ ਸੀ ਅਤੇ ਉਹ 'ਤੇ ਜੇ ਤੁਹਾਡੇ ਵਿਚਾਰ ਆਏ ਸੀ। ਰਾਜਕੁਮਾਰ, ਜ਼ਿਆਦਾਤਰ ਗਲਤ ਕੰਮ ਧਰਮਾਂ ਦੇ ਠੇਕੇਦਾਰ ਹੀ ਕਰਦੇ ਨੇ। ਹਾਂਜੀ ਬਿਲਕੁਲ, ਧਰਮ ਦਾ ਬਾਣਾ ਪਾ ਕੇ ਤਾਂ ਲੋਕ ਜ਼ਿਆਦਾ ਹੈਵਾਨੀਅਤ ਕਰਦੇ ਨੇ, ਕਿਉਂਕਿ ਆਪਾਂ ਨੂੰ ਇਹ ਹੁੰਦਾ ਵੀ ਧਾਰਮਿਕ ਬੰਦਾ ਇਹੋ ਜਿਹਾ ਕੰਮ ਨਹੀਂ ਕਰ ਸਕਦਾ, ਪਰ ਅੱਜ ਕੱਲ੍ਹ ਕਿਸੇ 'ਤੇ ਵੀ ਯਕੀਨ ਅਸੀਂ ਨਹੀਂ ਕਰ ਸਕਦੇ। ਅੱਗੇ ਤੀਰਥ ਕੌਰ, ਬਹੁਤ ਹੀ ਮਾੜੀ ਗੱਲ ਕਿ ਪਰਮਾਤਮਾ ਦਾ ਨਾਮ ਲੈਣ ਵਾਲਾ ਇੰਨਾ ਮਾੜਾ ਕਰਮ ਕਰ ਰਿਹਾ ਸੀ। ਹਾਂਜੀ, ਆਪਾਂ ਇਹ ਨਹੀਂ ਕਹਿ ਸਕਦੇ, ਅਸਲ ਦੇ ਵਿੱਚ ਨਾ ਲੋਕੀ ਨੇ ਬਹੁਤ ਜ਼ਿਆਦਾ ਠੱਗ ਚੋਰ ਲੋਕੀ ਆ ਜਿਹੜੇ ਉਹ ਧਰਮ ਦਾ ਸਹਾਰਾ ਲੈਂਦੇ ਆ ਅਤੇ ਆਪਾਂ ਨੂੰ ਇਹ ਹੁੰਦਾ ਵੀ ਜ਼ਿਆਦਾ ਪਾਠ ਕਰਨ ਵਾਲਾ ਖਬਣੀ ਜ਼ਿਆਦਾ ਚੰਗਾ, ਪਰ ਜ਼ਰੂਰੀ ਨਹੀਂ ਹੈਗਾ। ਪ੍ਰਗਟ ਸਿੰਘ, ਗੁਰਮੀਤ ਮਖੂ ਦੀਦੀ ਜੀ ਬਹੁਤ ਸੋਹਣੀ ਕਹਾਣੀ, ਬਾਬੇ ਨੇ ਕੁੜੀਆਂ ਨਾਲ ਗਲਤ ਕੰਮ ਕੀਤਾ। ਅੱਗੇ Rajdeep Kaur, happy new year sister ਜੀ। Rajdeep Kaur Janal, doctor Ajaib Singh, good story sister ਜੀ। ਧੰਨਵਾਦ ਜੀ। ਤੁਸੀਂ ਅੱਛਾ ਡਾਕਟਰ ਅਜੈਬ ਜਿਹੜੇ ਮੇਰੇ ਵੀਰ ਸ਼ੁਰੂ ਤੋਂ ਹੀ ਕਮੈਂਟ ਕਰਦੇ ਨੇ, Support ਕਰਦੇ ਆ, ਤੁਸੀਂ ਉਹਨਾਂ ਦੇ ਮਿਸਜ ਹੋਗੇ। ਹਾਂ, ਉਹ ਤੁਹਾਡਾ ਨਾਮ ਲੈਂਦੇ ਹੁੰਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਚੈਨਲ ਨੂੰ Subscribe ਕੀਤਾ ਅਤੇ ਕਮੈਂਟ ਕੀਤਾ। ਅੱਗੇ Sukha Singh Sarari, nice to story my sister ਜੀ। ਧੰਨਵਾਦ ਵੀਰੇ। ਤੀਰਥ ਕੌਰ ਜੀ, ਗੋਡ ਬਲੈਸ you, ਧੰਨਵਾਦ ਜੀ। ਅੱਗੇ Navjot Kaur, very good story sister ਜੀ। ਅੱਗੇ ਗੱਗੂ ਗਿੱਲ ਜੀ, ਇਹਨਾਂ ਨੇ ਇਮੋਜੀ ਭੇਜੇ ਨੇ। ਅੱਗੇ ਹਰਦਿੱਤ ਧਾਲੀਵਾਲ ਜਗਜੀਤ, ਬਹੁਤ ਹੀ ਸ਼ਰਮ ਦੀ ਗੱਲ ਹੈ ਜੀ, ਪਰ ਸਿੱਖਿਆ ਦੇਣ ਵਾਲੀ ਕਹਾਣੀ ਹੈ। ਕੈਪਟਨ ਹਰਜੀਤ ਧਾਲੀਵਾਲ, ਹਾਂਜੀ ਧੰਨਵਾਦ ਜੀ। ਅੱਗੇ ਅਵਿਰਾਜ ਸਿੰਘ, ਅਮਨ ਮੱਖੂ ਤੋਂ, ਸਹੀ ਗੱਲ ਆ ਦੀਦੀ, ਗੁੱਡ ਸਟੋਰੀ ਜੀ। ਅੱਗੇ ਅਵਿਰਾਜ ਸਿੰਘ, ਉਹੀ ਮੇਰੀ ਭੈਣ ਅਮਨ, ਇਹਨਾਂ ਨੇ ਇਮੋਜੀ ਵੀ ਭੇਜਿਆ। ਅੱਗੇ ਹੈਪੀ ਸਿੰਘ, ਹੈਪੀ ਸਿੰਘ, ਇਹਨਾਂ ਨੇ ਵੀ ਇਮੋਜੀ ਭੇਜੇ ਨੇ। ਅੱਗੇ Kashmir Khakh, happy new year nice story.
ਅੱਗੇ doctor Ajaib Singh Gharat, happy new year sister ਜੀ, ਗੁੱਡ ਸਟੋਰੀ ਜੀ। ਧੰਨਵਾਦ ਵੀਰੇ, ਸੇਮ ਟੂ you. ਅੱਗੇ ਨਰਿੰਦਰ ਕੌਰ ਜੀ, happy new year, so sad story, ਸਾਨੂੰ ਆਪਣੇ ਬੱਚਿਆਂ ਦਾ ਪੂਰਾ ਖਿਆਲ ਰੱਖਣਾ ਚਾਹੀਦਾ ਹੈ। ਹਾਂਜੀ, ਹੈਪੀ ਨਿਊ ਈਅਰ, ਤੁਹਾਨੂੰ ਵੀ ਨਵੇਂ ਸਾਲ ਦੀ ਵਧਾਈ ਹੋਵੇ। ਅੱਗੇ ਰਾਜ, happy new year, same to you ਜੀ। ਅੱਗੇ ਮਨਜੀਤ ਕੌਰ, ਬਹੁਤ ਵਧੀਆ story ma'am, happy new year, same to you ਜੀ। ਅੱਗੇ ਰਾਜਕੁਮਾਰ, ਹੈਪੀ ਨਿਊ ਈਅਰ ਸਿਸਟਰ ਜੀ, ਗੋਡ ਬਲੈਸ you. ਧੰਨਵਾਦ ਵੀਰੇ। ਅੱਗੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਨਵੇਂ ਈਅਰ ਦੀਆਂ, ਵਾਹਿਗੁਰੂ 2025 ਚ ਤੁਹਾਨੂੰ ਹਰ ਖੁਸ਼ੀ, ਹਰ ਮਨੋਕਾਮਨਾ ਪੂਰੀ ਕਰੇ, ਸਰਤਾਜ ਪੁੱਤ ਦੀਆਂ ਉਮਰਾਂ ਲੰਬੀਆਂ ਕਰੇ, ਤਰੱਕੀਆਂ ਬਖਸ਼ੇ ਵਾਹਿਗੁਰੂ ਜੀ। ਧੰਨਵਾਦ ਭੈਣੇ ਇੰਨੀਆਂ ਦੁਆਵਾਂ ਦੇਣ ਲਈ। ਤੁਹਾਡੀਆਂ ਦੁਆਵਾਂ ਤੇ ਤੁਹਾਡੇ Support ਸਦਕਾ ਮੈਨੂੰ ਬਹੁਤ ਹੌਸਲਾ ਮਿਲਦਾ, ਮੈਂ ਬਹੁਤ ਖੁਸ਼ ਹੁੰਦੀ ਹਾਂ। ਮੈਨੂੰ ਵਾਕਈ ਦਿਲੋਂ ਖੁਸ਼ੀ ਹੁੰਦੀ ਆ ਕਿ ਤੁਸੀਂ ਸਾਰੇ ਮੇਰਾ ਇੰਨਾ ਕਰਦੇ ਹੋ, ਕਿਉਂਕਿ ਇੱਕ ਤਾਂ ਤੁਸੀਂ ਮੇਰੇ ਚੈਨਲ ਨੂੰ Support ਕਰ ਰਹੇ ਹੋ, ਉੱਤੋਂ ਤੁਸੀਂ ਮੈਨੂੰ ਇੰਨੀਆਂ ਦੁਆਵਾਂ ਦਿੰਦੇ ਹੋ। ਮੈਂ ਜ਼ਰੂਰ ਕੋਈ ਪੁੰਨ ਕੀਤਾ ਹੋਊਗਾ। ਤੇ ਅੱਗੇ ਸਿੱਧੂ ਸਿੱਧੂ 65, happy new year sister, nice story. ਧੰਨਵਾਦ ਭੈਣੇ। ਅੱਗੇ ਨੱਥਾ ਸਿੰਘ ਦਿਓਲ, happy new year, nice story sister, ਕੁਰੜ ਛਾਪੇ ਤੋਂ। ਧੰਨਵਾਦ ਵੀਰੇ, ਤੁਹਾਨੂੰ ਵੀ ਹੈਪੀ ਨਿਊ ਈਅਰ। ਅੱਗੇ ਵੀਰਪਾਲ ਬਰਾੜ, ਹੈਪੀ ਨਿਊ ਈਅਰ ਸਿਸਟਰ। ਧੰਨਵਾਦ ਭੈਣੇ, ਤੁਹਾਨੂੰ ਵੀ ਨਵੇਂ ਸਾਲ ਦੀ ਵਧਾਈ ਹੋਵੇ। ਹੈਪੀ ਨਿਊ ਈਅਰ ਦੀਦੀ ਜੀ, ਬਨੀਤਾ ਰਾਣੀ ਜੀ, ਸੇਮ ਟੂ you sister. ਅੱਗੇ ਆਗਮਜੋਤ, ਇਹੋ ਜਿਹੇ ਗ੍ਰੰਥੀ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਹਾਂਜੀ ਬਿਲਕੁਲ, ਆਪਾਂ ਕਹਿੰਦੇ ਆ ਕਿ ਜੋ ਵੀ ਕਿਸੇ ਨਾਲ ਗਲਤ ਕਰਦਾ ਉਹਨੂੰ ਸਜ਼ਾ ਵੀ ਤੁਰੰਤ ਹੋਣੀ ਚਾਹੀਦੀ ਆ ਤੇ ਇਹੋ ਜਿਹੀ ਸਜ਼ਾ ਹੋਣੀ ਚਾਹੀਦੀ ਆ ਵੀ ਅੱਗੇ ਤੋਂ ਕੋਈ ਇਹੋ ਜਿਹੀ ਗਲਤੀ ਨਾ ਕਰੇ। ਅੱਗੇ ਬਲਜੀਤ ਕੌਰ ਜੀ, ਹਾਂਜੀ ਕਿਰਨ ਬੇਟਾ, ਇੰਨੀ ਛੋਟੀ ਏਜ ਦੇ ਬੱਚੇ ਨਾਲ ਰੇਪ ਕੀਤਾ, ਉਹ ਵੀ ਗੁਰੂ ਘਰ ਦੇ ਵਿੱਚ, ਬਹੁਤ ਹੀ ਨਿੰਦਣਯੋਗ ਹੈ ਤੇ ਸ਼ਰਮ ਕਰਨ ਵਾਲੀ ਘਟਨਾ ਹੈ, ਬਹੁਤ ਦੁੱਖ ਹੋਇਆ। ਹਾਂਜੀ, ਇਹ ਮਤਲਬ ਜਦੋਂ ਮੈਂ ਵੀ ਇਹ ਖਬਰ ਪੜ੍ਹਦੇ ਆ ਨਾ ਕੋਈ ਇੱਦਾਂ ਦੀ, ਤੇ ਯਕੀਨ ਨਹੀਂ ਹੁੰਦਾ ਇੱਕ ਵਾਰ ਤਾਂ, ਐਂ ਲੱਗਦਾ ਵੀ ਕੀ ਵਾਕਈ ਵਾਪਰਿਆ ਹੋਊਗਾ। ਬਾਕੀ ਅੱਜ ਕੱਲ੍ਹ ਤਾਂ ਅਖਬਾਰਾਂ ਦੀਆਂ ਸੁਰਖੀਆਂ ਜਦੋਂ ਆਪਾਂ ਵੇਖਦੇ ਹਾਂ, ਇਹੋ ਜਿਹੀਆਂ ਘਟਨਾਵਾਂ ਦੋ ਚਾਰ ਤਾਂ ਰੋਜ਼ ਦੀਆਂ ਹੁੰਦੀਆਂ ਹੀ ਨੇਗੀਆਂ। ਹਾਂਜੀ, ਅੱਜ ਆਪਣੀ ਕਹਾਣੀ ਲੇਟ ਹੋ ਗਈ ਕਿਉਂਕਿ ਮੇਰਾ ਜਿਹੜਾ ਗਲਾ ਉਹਦੇ ਵਿੱਚ ਛਾਲੇ ਹੋਏ ਪਏ ਆ, ਮੇਰੇ ਤੋਂ ਬੋਲਿਆ ਵੀ ਨਹੀਂ ਜਾ ਰਿਹਾ। ਪਰ ਫਿਰ ਵੀ ਮੇਰਾ ਜੀਅ ਕੀਤਾ ਹੈ ਨਾ ਕਿ ਚਲੋ ਆਪਾਂ ਵਿੱਚ ਦੀ ਗੈਪ ਪੈ ਜਾਂਦਾ, ਕਹਾਣੀ ਨਹੀਂ ਆਉਂਦੀ, ਫਿਰ ਮੈਂ ਦਵਾਈ ਲੈ ਕੇ ਆਈ ਤੇ ਫਿਰ ਮੈਂ ਕਹਾਣੀ ਆ ਜਿਹੜੀ ਤੁਹਾਡੇ ਨਾਲ ਇਹ ਘਟਨਾ ਜਿਹੜੀ ਸਾਂਝੀ ਕੀਤੀ ਆ। ਮੈਨੂੰ ਲੱਗਦਾ ਕਿਤੇ ਨਾ ਕਿਤੇ ਜਦੋਂ ਤੁਸੀਂ ਕਹਾਣੀ ਸੁਣੋਗੇ, ਸ਼ਬਦਾਂ ਦਾ ਤੁਹਾਨੂੰ ਲੱਗੂਗਾ, ਤੁਸੀਂ ਇਗਨੋਰ ਕਰਿਓ, ਠੀਕ ਹੈ। ਮਿਲਾਂਗੇ ਆਪਾਂ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।